ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਦੋ ਪੁਰਬ ਨੇ। ਇੱਕ ਸੰਗਰਾਂਦ ਦਾ ਦਿਨ ਹੈ, ਦੂਸਰਾ ਅੱਜ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ 450 Sala Gurta Gaddi ਪੁਰਬ ਵੀ ਹੈ। ਬੜੇ ਵੱਡੇ ਭਾਗ ਨੇ ਸਾਡੇ ਕਿ ਸਾਨੂੰ ਸਤਿਗੁਰਾਂ ਨੇ ਜ਼ਿੰਦਗੀ ਦਿੱਤੀ, ਪਰ ਅਸੀਂ ਇਹਨਾਂ ਸ਼ਤਾਬਦੀਆਂ ਨੂੰ ਦੇਖ ਰਹੇ ਹਾਂ। ਪਰ ਬੜੀ ਬਦਕਿਸਮਤੀ ਹੈ ਸਾਡੀ, ਜਿਨ੍ਹਾਂ ਗੁਰੂਆਂ ਦੀਆਂ ਅਸੀਂ ਸ਼ਤਾਬਦੀਆਂ ਦੇਖ ਰਹੇ ਹਾਂ, ਉਹਨਾਂ ਦਾ ਇਤਿਹਾਸ ਸੁਣਨ ਦਾ ਸਾਡੇ ਕੋਲ ਸਮਾਂ ਨਹੀਂ, ਨਾ ਪੜ੍ਹਨ ਦਾ ਸਮਾਂ, ਨਾ ਸੁਣਨ ਦਾ ਸਮਾਂ ਹੈ। ਆਓ ਕੁਝ ਸਮਾਂ ਗੁਰਬਾਣੀ ਵਿਚਾਰ ਦੇ ਨਾਲ ਜੁੜ ਸਕੀਏ। ਉਸ ਤੋਂ ਪਹਿਲੇ ਦਸਵੇਂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਫਤਿਹ ਸਨਿਮਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਸੂ ਦੀ ਸੰਗਰਾਂਦ ਹੈ। ਗੁਰਬਾਣੀ ਵਿੱਚ ਇਸ ਪਾਵਨ ਮਹੀਨੇ ਦਾ ਨਾਮ ਅੱਸੁਨ ਆਇਆ ਹੈ, ਨਾਨੇ ਦੇ ਨਾਲ ਸਿਹਾਰੀ ਹੈ। ਇਸ ਵਿੱਚ ਮਹਾਰਾਜ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਇਸ ਪਾਵਨ ਮਹੀਨੇ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ, ਜੈਸੇ ਪਿਛਲੇ 2 ਮਹੀਨੇ ਬੀਤ ਗਏ ਨੇ, ਉਹਦੇ ਵਿੱਚ ਗਰਮੀ ਬਹੁਤ ਹੁੰਦੀ ਹੈ, ਤਰੋਟਕ ਹੁੰਦੀ ਹੈ, ਸਰੀਰ ਨੂੰ ਬੜੀ ਤਕਲੀਫ ਪਹੁੰਚਦੀ ਹੈ। ਅੱਸੂ ਦੇ ਮਹੀਨੇ ਵਿੱਚ ਥੋੜ੍ਹੀ ਥੋੜ੍ਹੀ ਠੰਡ ਸ਼ੁਰੂ ਹੋ ਜਾਂਦੀ। ਜਦੋਂ ਹਲਕੀ ਹਲਕੀ, ਜਿਹਨੂੰ ਅਸੀਂ ਮਿੱਠੀ ਮਿੱਠੀ ਠੰਡ ਕਹਿ ਦਿੰਦੇ ਹਾਂ, ਜਾਂ ਫਿਰ ਹਿੰਦੀ ਵਿੱਚ ਸਾਡੇ ਵੀਰ ਗੁਲਾਬੀ ਸਰਦੀ ਕਹਿੰਦੇ ਨੇ, ਥੋੜ੍ਹੀ ਥੋੜ੍ਹੀ ਠੰਡ ਹੋ ਜਾਣੀ। ਉਹਦੇ ਵਿੱਚ ਮਨ ਦੇ ਵਿੱਚ ਉਸ ਪਰਮੇਸ਼ਰ ਨੂੰ ਮਿਲਣ ਦਾ ਪ੍ਰੇਮ ਪੈਦਾ ਹੋਇਆ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਪ੍ਰੇਮ ਅੰਦਰ ਪੈਦਾ ਹੋਇਆ, ਪਰ ਮਹਾਰਾਜ ਕਹਿੰਦੇ ਨੇ ਮੈਂ ਕਿਵੇਂ ਉਸ ਪ੍ਰਭੂ ਪਰਮਾਤਮਾ ਨੂੰ ਮਿਲ ਸਕਾਂ, ਕਿਵੇਂ ਮਿਲਾਂਗੇ?
ਅੱਜ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ 450 Sala Gurta Gaddi ਪੁਰਬ ਵੀ ਹੈ। ਗੋਇੰਦਵਾਲ ਸਾਹਿਬ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਜੀ ਬਾਉਲੀ ਸਾਹਿਬ ਦੀ ਸੇਵਾ ਕਰਵਾਉਂਦੇ ਪਏ ਨੇ, ਜਿੱਥੇ ਬਹੁਤ ਸਾਰੀਆਂ ਸੰਗਤਾਂ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਉੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੋ ਬੇਟੀਆਂ ਨੇ, ਇੱਕ ਬੀਬੀ ਭਾਨੀ ਤੇ ਦੂਸਰੀ ਬੀਬੀ ਦਾਨੀ ਜੀ। ਦੋਨਾਂ ਦੇ ਪਤੀ, ਬੀਬੀ ਭਾਨੀ ਜੀ ਦੇ ਪਤੀ ਭਾਈ ਜੇਠਾ ਜੀ, ਬੀਬੀ ਦਾਨੀ ਜੀ ਦੇ ਪਤੀ ਭਾਈ ਰਾਮਾ ਜੀ, ਦੋਨੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਜਵਾਈ ਹਨ ਤੇ ਉਹ ਵੀ ਸੇਵਾ ਕਰਦੇ ਪਏ ਨੇ। ਸਮਾਂ ਆਪਣੀ ਚਾਲ ਚੱਲਦਾ ਪਿਆ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਬਿਰਧ ਅਵਸਥਾ ਨੂੰ ਵੇਖਦਿਆਂ ਹੋਇਆਂ ਅੱਗੇ ਇਸ ਜੋਤ ਨੂੰ ਟਿਕਾਣ ਵਾਸਤੇ ਕੋਈ ਟਿਕਾਣਾ ਲੱਭਣਾ ਆਰੰਭ ਕਰ ਦਿੱਤਾ ਹੈ, ਕਿਉਂਕਿ ਕਾਰਜ ਬੜਾ ਲੰਬਾ ਸੀ। 239 ਸਾਲ ਦਾ ਸਮਾਂ ਲੱਗਿਆ ਉਸ ਕਾਰਜ ਨੂੰ ਕਰਨ ਵਿੱਚ, ਜਿਸ ਕਾਰਜ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਆਰੰਭ ਕੀਤਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ। ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖਿਆ ਕਿ ਮੇਰੀ ਉਮਰ ਵਡੇਰੀ ਹੋ ਗਈ, ਕੋਈ 95 ਸਾਲ ਦੀ ਉਮਰ ਹੋ ਚੁੱਕੀ ਸੀ, ਤੇ ਜੋ ਸੰਸਾਰ ਤੇ ਆਇਆ ਉਹਨੇ ਇੱਕ ਦਿਨ ਜਾਣਾ ਹੀ ਜਾਣਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਇਸ ਜੋਤ ਨੂੰ ਵੀ ਟਿਕਾਣਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰੀਖਿਆ ਆਰੰਭ ਕਰ ਦਿੱਤੀ ਹੈ। ਸਤਿਗੁਰਾਂ ਦੇ ਦੋ ਸਾਹਿਬਜ਼ਾਦੇ ਵੀ ਸਨ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਉਹ ਭਾਵੇਂ ਗੁਰੂ ਸੁਪੁੱਤਰ ਸਨ, ਪਰ ਉਹਨਾਂ ਦੇ ਅੰਦਰ ਇਤਨਾ ਸਿਦਕ, ਇਤਨਾ ਪ੍ਰੇਮ ਨਹੀਂ ਸੀ ਜਿਤਨਾ ਪ੍ਰੇਮ ਭਾਈ ਰਾਮਾ ਜੀ ਤੇ ਭਾਈ ਜੇਠਾ ਜੀ ਦੇ ਅੰਦਰ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਰਾਮਾ ਜੀ ਨੂੰ ਹੁਕਮ ਕੀਤਾ ਵੀ ਇਹ ਜਿਹੜੀ ਬਾਉਲੀ ਸਾਹਿਬ ਦੀ ਸੇਵਾ ਚੱਲਦੀ ਪਈ ਹੈ, ਇਸ ਸੇਵਾ ਨੂੰ ਵੇਖਣ ਵਾਸਤੇ ਸਾਡਾ ਇੱਕ ਥੜਾ ਬਣਾਓ, ਜਿਹਦੇ ਉੱਤੇ ਅਸੀਂ ਬੈਠ ਕੇ ਤੇ ਇਸ ਸੇਵਾ ਨੂੰ ਵੇਖ ਸਕੀਏ। ਜਿਵੇਂ ਆਪਾਂ ਕੋਈ ਕੰਮ ਕਰਾਉਂਦੇ ਆ ਨਾ, ਕੋਈ ਬੰਦਾ ਕੁਰਸੀ ਰੱਖ ਲੈਂਦਾ ਹੈ, ਕੋਈ ਜਗ੍ਹਾ ਬਣਾ ਲੈਂਦਾ ਹੈ, ਉੱਥੇ ਬੈਠ ਕੇ ਫਿਰ ਉਸ ਸੇਵਾ ਨੂੰ ਅਸੀਂ ਦੇਖਦੇ ਹਾਂ। ਮਹਾਰਾਜ ਨੇ ਆਖਿਆ, ਸਾਨੂੰ ਇੱਕ ਥੜਾ ਚਾਹੀਦਾ ਵੀ ਇੱਕ ਥੜਾ ਬਣਾ ਦਿਓ।
ਜ਼ੁਬਾਨੀ ਸਤਿਗੁਰਾਂ ਨੇ ਸਮਝਾਇਆ ਵੀ ਇਤਨਾ ਵੱਡਾ ਹੋਵੇ, ਇਤਨਾ ਚੌੜਾ ਹੋਵੇ, ਇਤਨੀ ਉਚਾਈ ਹੋਵੇ। ਸਮਝਾ ਕੇ ਤੇ ਮਹਾਰਾਜ ਅੱਗੇ ਚੱਲ ਪਏ। ਅੱਗੇ ਭਾਈ ਜੇਠਾ ਜੀ। ਮਹਾਰਾਜ ਨੇ ਭਾਈ ਜੇਠਾ ਜੀ ਨੂੰ ਆਖਿਆ ਵੀ ਸਾਨੂੰ ਇੱਕ ਥੜਾ ਲੋੜ ਹੈ, ਸਾਡੇ ਵਾਸਤੇ ਇੱਕ ਥੜਾ ਬਣਾਓ, ਅਸੀਂ ਬਹਿ ਕੇ ਤੇ ਇਸ ਸੇਵਾ ਨੂੰ ਵੇਖਿਆ ਕਰਾਂਗੇ। ਤਾਂ ਭਾਈ ਜੇਠਾ ਜੀ ਨੇ ਹੱਥ ਜੋੜੇ, ਮਹਾਰਾਜ ਹੁਕਮ ਕਰੋ, ਜਿਵੇਂ ਆਪ ਬਖਸ਼ਿਸ਼ ਕਰੋ ਅਸੀਂ ਬਣਾ ਦਿੰਦੇ ਹਾਂ ਤੁਹਾਡੇ ਵਾਸਤੇ। ਸਤਿਗੁਰਾਂ ਨੇ ਸਮਝਾਇਆ, ਇਤਨਾ ਚੌੜਾ ਹੋਵੇ, ਇਤਨਾ ਲੰਬਾ ਹੋਵੇ, ਇਤਨੀ ਉਚਾਈ ਹੋਵੇ, ਇਸ ਢੰਗ ਦਾ ਤੁਸੀਂ ਥੜਾ ਬਣਾਓ। ਦੋਨਾਂ ਨੇ ਬਣਾਉਣਾ ਸ਼ੁਰੂ ਕਰ ਦਿੱਤਾ। ਬਣਾਉਂਦਿਆਂ ਬਣਾਉਂਦਿਆਂ ਜਦੋਂ ਸ਼ਾਮ ਪਈ ਹੈ ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਨੇ। ਸਭ ਤੋਂ ਪਹਿਲੇ ਭਾਈ ਰਾਮਾ ਜੀ ਦੇ ਕੋਲ ਪਹੁੰਚੇ। ਆਉਂਦੇ ਹੀ ਮਹਾਰਾਜ ਨੇ ਕੁਛ ਨਹੀਂ ਆਖਿਆ ਤੇ ਇੱਕੋ ਹੀ ਗੱਲ ਕੀਤੀ ਵੀ ਇਹ ਕੀ ਬਣਾਇਆ ਤੁਸੀਂ, ਇਹ ਥੜਾ ਬਣਿਆ, ਗਿਰਾ ਦਿਓ ਇਸ ਨੂੰ। ਭਾਈ ਰਾਮਾ ਜੀ ਬੜੇ ਹੈਰਾਨ ਹੋਏ ਵੀ ਜਿਵੇਂ ਕਹਿ ਕੇ ਗਏ ਸਨ ਮੈਂ ਬਣਾਇਆ, ਪਰ ਸ਼ਾਇਦ ਕੋਈ ਗਲਤੀ ਹੋ ਗਈ, ਇਹ ਪਹਿਲਾ ਦਿਨ ਸੀ ਅਜੇ। ਮਹਾਰਾਜ ਇਤਨਾ ਹੁਕਮ ਕਰਕੇ ਚਲੇ ਗਏ ਵੀ ਗਿਰਾ ਦਿਓ, ਠੀਕ ਨਹੀਂ ਹੈ। ਅੱਗੇ ਭਾਈ ਜੇਠਾ ਜੀ ਦੇ ਕੋਲ ਚਲੇ ਜਾਂਦੇ ਤੇ ਮਹਾਰਾਜ ਨੇ ਜਾਂਦੇ ਹੀ ਆਖਿਆ ਵੀ ਇਹ ਕੀ ਬਣਾਇਆ, ਇਹ ਸਾਡੇ ਬਹਿਣ ਦਾ ਠੀਕ ਨਹੀਂ ਹੈ, ਗਿਰਾ ਦਿਓ ਇਸ ਨੂੰ। ਉਹਨਾਂ ਨੇ ਵੀ ਗਿਰਾ ਦਿੱਤਾ। ਅਗਲੇ ਦਿਨ ਫਿਰ ਬਣਾਉਣਾ ਸ਼ੁਰੂ ਕਰ ਦਿੱਤਾ, ਮਹਾਰਾਜ ਨੇ ਫਿਰ ਗਿਰਵਾ ਦਿੱਤਾ। ਅੱਜ ਮਹਾਰਾਜ ਦੇ ਕੋਲ ਇੱਕ ਸੋਟੀ ਹੋਇਆ ਕਰਦੀ ਸੀ ਹੱਥ ਵਿੱਚ। ਮਹਾਰਾਜ ਨੇ ਜ਼ਮੀਨ ਦੇ ਉੱਤੇ ਲਕੀਰਾਂ ਖਿੱਚ ਕੇ ਦੱਸਿਆ ਵੀ ਇਤਨਾ ਵੱਡਾ, ਇਤਨਾ ਚੌੜਾ, ਇਤਨਾ ਉੱਚਾ ਤੁਸੀਂ ਬਣਾਉਣਾ ਹੈ, ਸਾਡੇ ਬਹਿਣ ਦੇ ਲਾਇਕ ਹੋਵੇ। ਮਹਾਰਾਜ ਕਹਿ ਕੇ ਚਲੇ ਗਏ। ਲੰਬਾ ਚੌੜਾ ਇਤਿਹਾਸ ਹੈ। 7 ਦਿਨ ਤੱਕ ਇਹ ਪ੍ਰਕਿਰਿਆ ਚੱਲਦੀ ਰਹੀ, ਉਹ ਬਣਾਉਂਦੇ ਰਹੇ ਥੜੇ ਤੇ ਮਹਾਰਾਜ ਗਿਰਾਉਂਦੇ ਰਹੇ। ਜਦੋਂ ਸੱਤਵਾਂ ਦਿਨ ਸੀ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆ ਕੇ ਜਦੋਂ ਭਾਈ ਰਾਮਾ ਜੀ ਨੂੰ ਕਿਹਾ ਵੀ ਇਹ ਥੜਾ ਗਿਰਾ ਦਿਓ, ਅੱਜ ਭਾਈ ਰਾਮਾ ਜੀ ਦੇ ਮਨ ਦੇ ਵਿੱਚ ਇੱਕ ਸ਼ੰਕਾ ਪੈਦਾ ਹੋ ਗਈ। ਸਵਾਲ ਤਾਂ ਪਹਿਲੇ ਵੀ ਉੱਠਦੇ ਪਏ ਸਨ, ਪਰ ਅੱਜ ਤਾਂ ਜ਼ੁਬਾਨ ਤੇ ਆ ਗਏ। ਸੋਚਦੇ ਨੇ ਵੀ ਜਿਸ ਤਰ੍ਹਾਂ ਦਾ ਕਹਿ ਕੇ ਜਾਂਦੇ ਨੇ ਮੈਂ ਉਸ ਤਰ੍ਹਾਂ ਦਾ ਬਣਾ ਦਿੰਦਾ ਵਾਂ, ਪਤਾ ਨਹੀਂ ਕੀ ਕਮੀ ਕੱਢ ਦਿੰਦੇ ਨੇ ਰੋਜ਼। 7 ਦਿਨ ਹੋ ਗਏ ਨੇ ਬਣਾਉਂਦਿਆਂ, ਕੋਈ ਗੱਲ ਨਹੀਂ ਸੁਣਦੇ, ਇੱਕੋ ਹੀ ਗੱਲ ਕਰਦੇ ਨੇ ਵੀ ਗਿਰਾ ਦਿਓ।
ਅੱਗੇ ਚਲੇ ਗਏ ਨੇ ਭਾਈ ਜੇਠਾ ਜੀ ਦੇ ਕੋਲ, ਉਹ ਵੀ ਗਿਰਵਾ ਦਿੱਤਾ। ਕੁਝ ਸੰਗਤਾਂ ਆਈਆਂ ਨੇ ਭਾਈ ਰਾਮਾ ਜੀ ਦੇ ਕੋਲ ਤੇ ਕਹਿੰਦੇ ਨੇ, ਤੁਸੀਂ ਬੜੇ ਪਿਆਰ ਨਾਲ ਥੜਾ ਬਣਾਉਂਦੇ ਹੋ ਤੇ ਮਹਾਰਾਜ ਆ ਕੇ ਗੱਲ ਕਰਦੇ ਨੇ ਵੀ ਤੁਸੀਂ ਗਿਰਾ ਦਿਓ, ਕੁਝ ਕਮੀ ਰਹਿ ਜਾਂਦੀ ਹੈ। ਭਾਈ ਰਾਮਾ ਜੀ ਕਹਿੰਦੇ ਨੇ, ਮੈਂ ਬਣਾਉਂਦਾ ਤੇ ਬੜੀ ਤਰਤੀਬ ਦੇ ਨਾਲ ਹਾਂ, ਜਿਵੇਂ ਮਹਾਰਾਜ ਦੱਸਦੇ ਨਾ ਮੈਂ ਉਸ ਤਰ੍ਹਾਂ ਬਣਾਉਂਦਾ ਹਾਂ, ਪਰ ਇਹਨਾਂ ਦੀ ਉਮਰ ਹੋ ਗਈ ਹੈ ਵਡੇਰੀ ਤੇ ਬਾਣੀ ਵਿੱਚ ਵੀ ਬਚਨ ਆਉਂਦੇ ਨੇ ਕਿ 70 ਕਾ ਮਤਹੀਣ 80 ਕਾ ਵਿਵਹਾਰ ਨਾ ਪਾਰ। ਜਦੋਂ 70-80 ਸਾਲ ਦਾ ਬੰਦਾ ਹੋ ਜਾਂਦਾ ਨਾ, ਕਹਿੰਦੇ ਨੇ 17-72 ਹੋ ਗਿਆ, ਹੁਣ ਇਹਨੂੰ ਕੋਈ ਸਮਝ ਨਹੀਂ ਰਹਿੰਦੀ, ਸੂਝ ਨਹੀਂ ਰਹਿੰਦੀ ਹੈ। ਜੋ ਕੁਝ ਦੱਸ ਕੇ ਜਾਂਦੇ ਨੇ, ਸਵੇਰੇ ਦੱਸਦੇ ਨੇ, ਸ਼ਾਮ ਨੂੰ ਭੁੱਲ ਜਾਂਦੇ ਨੇ, ਫਿਰ ਗਿਰਾ ਦਿੰਦੇ ਨੇ ਆ ਕੇ। ਇਹਨਾਂ ਦੀ ਉਮਰ ਵਡੇਰੀ ਹੋ ਗਈ ਹੈ ਤੇ ਕੱਲ ਤੇ ਮੈਂ ਜਵਾਬ ਦੇ ਦੇਣਾ, ਮੇਰੇ ਕੋਲੋਂ ਹੁਣ ਨਹੀਂ ਬਣਦਾ, ਜਿਹਦੇ ਕੋਲ ਮਰਜ਼ੀ ਹੈ ਬਣਵਾ ਲਓ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਹ ਅਨੰਨ ਸਿੱਖ, ਕੁਝ ਵਿਦਵਾਨ ਲਿਖਦੇ ਨੇ ਕਿ ਬਾਬਾ ਮੋਹਨ ਜੀ ਨੇ ਇਹ ਸਵਾਲ ਕੀਤੇ ਸਨ। ਭਾਈ ਜੇਠਾ ਜੀ ਦੇ ਕੋਲ ਜਾ ਕੇ ਕਹਿੰਦੇ ਨੇ ਵੀ ਤੁਸੀਂ ਥੜਾ ਬੜਾ ਸੋਹਣਾ ਬਣਾਉਂਦੇ ਹੋ ਤੇ ਮਹਾਰਾਜ ਆ ਕੇ ਕਹਿੰਦੇ ਨੇ ਠੀਕ ਨਹੀਂ ਬਣਿਆ, ਗਿਰਾ ਦਿਓ। ਕਿਆ ਵਾਕਈ ਇਹ ਠੀਕ ਨਹੀਂ ਬਣਦਾ? ਤੁਸੀਂ ਗਿਰਾ ਦਿੰਦੇ ਹੋ ਉਸ ਨੂੰ। ਭਾਈ ਜੇਠਾ ਜੀ ਹੱਥ ਜੋੜਦੇ ਨੇ, ਕਹਿੰਦੇ ਨੇ ਮੈਂ ਅਲਪਗ ਜੀਵ ਹਾਂ, ਮੇਰੇ ਵਿੱਚ ਇਤਨੀ ਮਤ ਨਹੀਂ ਹੈ ਕਿ ਮੈਂ ਗੁਰੂ ਦੀ ਗੱਲ ਨੂੰ ਸਮਝ ਸਕਾਂ। ਗੁਰੂ ਤਾਂ ਸਮਰੱਥ ਹੈ, ਉਹ ਤਾਂ ਨਿਰੰਕਾਰ ਦੀ ਜੋਤ ਹੈ, ਪਰ ਧੰਨ ਹੈ ਮੇਰਾ ਗੁਰੂ ਜਿਹੜਾ ਬਾਰ-ਬਾਰ ਮੇਰੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਦਾ ਹੈ ਤੇ ਮੈਨੂੰ ਫਿਰ ਤੋਂ ਸਮਝਾ ਕੇ ਚਲਾ ਜਾਂਦਾ ਹੈ। ਬਾਰ-ਬਾਰ ਬਖਸ਼ਤ ਹੈ ਮੋਹਿ ਗੁਨਾਹਗਾਰ ਅਪਰਾਧੀ ਤੋਹੀ। ਮੈਂ ਭਾਵੇਂ ਗੁਰੂ ਦਾ ਅਪਰਾਧੀ ਹਾਂ ਵੀ ਗੁਰੂ ਸਮਝਾ ਕੇ ਜਾਂਦਾ ਹੈ ਤੇ ਮੈਨੂੰ ਸਮਝ ਨਹੀਂ ਆਉਂਦੀ, ਪਰ ਧੰਨ ਹੈ ਮੇਰਾ ਗੁਰੂ ਜਿਹੜਾ ਫਿਰ ਤੋਂ ਮੈਨੂੰ ਸਮਝਾ ਕੇ ਚਲਾ ਜਾਂਦਾ ਹੈ, ਮੇਰੇ ਉੱਤੇ ਕੋਈ ਗੁੱਸਾ ਨਹੀਂ ਕਰਦਾ, ਕੋਈ ਗਿਲਾ ਨਹੀਂ ਕਰਦਾ, ਸਮਝਾ ਕੇ ਚਲੇ ਜਾਂਦੇ ਨੇ। ਮੇਰੀ ਖੁਸ਼ੀ ਗੁਰੂ ਦੀ ਖੁਸ਼ੀ ਵਿੱਚ ਹੈ, ਮੇਰਾ ਕੰਮ ਹੈ ਗੁਰੂ ਦੀ ਸੇਵਾ ਕਰਨਾ। ਹੁਣ ਭਾਵੇਂ ਗੁਰੂ ਮੇਰੇ ਕੋਲੋਂ ਥੜੇ ਬਣਵਾਈ ਜਾਏ ਜਾਂ ਥੜਾ ਗਿਰਾਈ ਜਾਏ, ਮਹਾਰਾਜ ਕਹਿੰਦੇ ਨੇ ਮੇਰਾ ਐਸਾ ਕੋਈ ਪ੍ਰਯੋਜਨ ਨਹੀਂ ਹੈ। ਫਿਰ ਮਹਾਰਾਜ ਕਹਿੰਦੇ ਨੇ ਤੁਸੀਂ ਵੇਖਿਆ ਜਦੋਂ ਗੁਰੂ ਸਾਹਿਬ ਮੇਰੇ ਕੋਲ ਆਉਂਦੇ ਨੇ ਨਾ, ਥੜਾ ਵੇਖ ਕੇ ਬੜਾ ਖੁਸ਼ ਹੁੰਦੇ ਨੇ।
ਪਰ ਜਦੋਂ ਉਹ ਹੁਕਮ ਕਰਦੇ ਨੇ ਵੀ ਗਿਰਾ ਦੇ ਤੇ ਮੈਂ ਗਿਰਾ ਦੇਣਾ, ਉਹ ਢਹਿੰਦਾ ਹੋਇਆ ਵੇਖ ਕੇ ਵੀ ਬੜਾ ਖੁਸ਼ ਹੁੰਦੇ ਨੇ। ਮੇਰੀ ਖੁਸ਼ੀ ਆਪਣੇ ਗੁਰੂ ਦੀ ਖੁਸ਼ੀ ਦੇ ਵਿੱਚ ਹੈ। ਉਹ ਭਾਵੇਂ ਬਣਵਾ ਕੇ ਖੁਸ਼ ਹੋਵੇ, ਭਾਵੇਂ ਗਿਰਾ ਕੇ ਖੁਸ਼ ਹੋਵੇ, ਮੇਰਾ ਕੰਮ ਹੈ ਆਪਣੇ ਗੁਰੂ ਦਾ ਹੁਕਮ ਮੰਨਣਾ। ਮੇਰੀ ਖੁਸ਼ੀ ਆਪਣੇ ਗੁਰੂ ਦੀ ਖੁਸ਼ੀ ਦੇ ਵਿੱਚ ਹੈ। ਭਾਵੇਂ ਸਾਰੀ ਜ਼ਿੰਦਗੀ ਵੀ ਇਹ ਥੜਾ ਬਣਾਉਂਦਾ ਰਵਾਂ ਨਾ, ਤੇ ਮੈਨੂੰ ਬਣਾਉਣ ਵਿੱਚ ਕੋਈ ਇਤਰਾਜ਼ ਨਹੀਂ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਗੁਰੂ ਦੀ ਚਾਕਰੀ ਕਰਨੀ, ਪੀਰਾਂ ਦੀ ਚਾਕਰੀ ਕਰਨੀ, ਮੁਰਸ਼ਦ ਦੀ ਚਾਕਰੀ ਕਰਨੀ ਹੈ ਬੜਾ ਔਖਾ ਕੰਮ ਹੈ, ਅਲੂਣੀ ਸਿੱਲ ਚੱਟਣ ਵਾਲਾ ਕੰਮ ਹੈ, ਪਰ ਜਿਹਨੂੰ ਕਰਨ ਦੀ ਜਾਚ ਆ ਜਾਵੇ ਨਾ, ਮਹਾਰਾਜ ਕਹਿੰਦੇ ਨੇ ਸੁੱਖ ਸਾਰ, ਫਿਰ ਸੁੱਖਾਂ ਦਾ ਖਜ਼ਾਨਾ ਪ੍ਰਗਟ ਹੋ ਜਾਂਦਾ। ਤੁਲਸੀਦਾਸ ਕਹਿੰਦੇ ਨੇ ਆਪਣੇ ਮਾਲਕ ਦੀ ਸਭ ਤੋਂ ਵੱਡੀ ਅਗਰ ਕੋਈ ਸੇਵਾ ਹੈ ਤੇ ਉਹ ਮਾਲਕ ਦਾ ਹੁਕਮ ਮੰਨਣਾ ਹੈ। ਆਗਿਆ ਸਮ ਨਹੀਂ ਸਾਹਿਬ ਸੇਵਾ। ਆਪਣੇ ਮਾਲਕ ਦੀ ਆਗਿਆ ਮੰਨਣ ਤੋਂ ਵੱਡੀ ਦੂਜੀ ਕੋਈ ਸੇਵਾ ਨਹੀਂ ਹੈ। ਭਾਈ ਰਾਮਾ ਜੀ ਭਾਵੇਂ ਸੇਵਾ ਤਾਂ ਕਰਦੇ ਸਨ, ਪਰ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ, ਜਿਹੜਾ ਪ੍ਰੇਮ ਸੀ ਨਾ ਉਹ ਖਤਮ ਹੋ ਗਿਆ। ਤੇ ਭਾਈ ਜੇਠਾ ਜੀ ਜਿਨ੍ਹਾਂ ਦੇ ਅੰਦਰ ਪ੍ਰੇਮ ਉਛਾਲੇ ਮਾਰਦਾ ਵੇ, ਕਹਿੰਦੇ ਨੇ ਮੈਂ ਸਾਰੀ ਜ਼ਿੰਦਗੀ ਇਹ ਸੇਵਾ ਕਰਨ ਵਾਸਤੇ ਤਿਆਰ ਹਾਂ। ਪ੍ਰੇਮ ਤੋਂ ਬਿਨਾਂ ਕੀਤਾ ਹੋਇਆ ਕੋਈ ਵੀ ਕੰਮ ਗੁਰੂ ਦੇ ਚਰਨਾਂ ਦੇ ਵਿੱਚ ਪ੍ਰਵਾਨ ਨਹੀਂ ਹੁੰਦਾ। ਕੋਈ ਪਾਠ ਕਰਦਾ ਪਿਆ, ਅਗਰ ਵਿੱਚ ਪ੍ਰੇਮ ਨਹੀਂ ਹੈ ਤਾਂ ਗੁਰੂ ਪ੍ਰਵਾਨ ਨਹੀਂ ਕਰਦਾ। ਕੋਈ ਕੀਰਤਨ ਕਰਦਾ ਪਿਆ, ਵਿੱਚ ਪ੍ਰੇਮ ਨਹੀਂ ਹੈ, ਗੁਰੂ ਪ੍ਰਵਾਨ ਨਹੀਂ ਕਰਦਾ। ਮੈਂ ਕਥਾ ਕਰਦਾ ਪਿਆ, ਅਗਰ ਮੇਰਾ ਇਸ ਵਿੱਚ ਪ੍ਰੇਮ ਨਾ ਹੋਵੇ, ਗੁਰੂ ਮੇਰਾ ਪ੍ਰਵਾਨ ਨਹੀਂ ਕਰਦਾ। ਕੋਈ ਸੇਵਾ ਕਰਦਾ ਪਿਆ ਵੇ, ਅਗਰ ਉਸ ਵਿੱਚ ਪ੍ਰੇਮ ਨਹੀਂ ਹੈ ਤਾਂ ਗੁਰੂ ਪ੍ਰਵਾਨ ਨਹੀਂ ਕਰਦਾ। ਔਰ ਬਹੁਤਾ ਐਸਾ ਵੇਖਿਆ ਜਾਂਦਾ ਹੈ, ਬਿਨਾਂ ਪ੍ਰੇਮ ਤੋਂ ਹੀ ਸਾਰੇ ਧਾਰਮਿਕ ਕਰਮ ਕੀਤੇ ਜਾ ਰਹੇ ਨੇ, ਬਿਨਾਂ ਪ੍ਰੇਮ ਤੋਂ। ਇਸ ਪਾਵਨ ਸ਼ਬਦ ਦੀ ਵਿਚਾਰ ਕਰਾਂ ਤੇ ਫਿਰ ਸਮਾਂ ਲੱਗ ਜਾਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਵਿੱਚ ਇੱਕੋ ਹੀ ਗੱਲ ਸਮਝਾ ਰਹੇ ਨੇ ਕਿ ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਹੇ ਮੇਰੀ ਮਾਂ, ਵੇਖੋ ਜਦੋਂ ਕੋਈ ਦੁੱਖ ਹੁੰਦਾ ਨਾ ਤਾਂ ਮਾਂ ਚੇਤੇ ਆਉਂਦੀ ਹੈ। ਇੱਥੇ ਨਿਰੰਕਾਰ ਨੂੰ ਮਾਂ ਕਰਕੇ ਸੰਬੋਧਨ ਕੀਤਾ ਗਿਆ ਹੈ। ਮੇਰੇ ਅੰਦਰ ਉਸ ਨੂੰ ਮਿਲਣ ਦਾ ਪ੍ਰੇਮ ਹੈ, ਤੂੰ ਕਿਰਪਾ ਕਰ ਤੇ ਮੈਂ ਤੇਰੇ ਤੱਕ ਪਹੁੰਚ ਸਕਾਂ। ਸਤਿਗੁਰੂ ਸੱਚੇ ਪਾਤਸ਼ਾਹ ਐਸੀ ਦਾਤ ਸਾਰਿਆਂ ਦੀ ਝੋਲੀ ਵਿੱਚ ਪਾਣ, ਕਿਉਂਕਿ ਉਹ ਪਰਮਾਤਮਾ ਪ੍ਰੇਮ ਰੂਪ ਹੈ। ਜਤਰ ਤਤਰ ਦੇਸਾ ਵਿਸਾ ਹੋਇ ਫੈਲਿਓ ਅਨੁਰਾਗ। ਤੇ ਉਹਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਤਿਗੁਰੂ ਐਸੀ ਬਖਸ਼ਿਸ਼ ਸਾਰਿਆਂ ਦੇ ਉੱਪਰ ਕਰਨ। ਪਾਤਸ਼ਾਹ ਦੇ Gurta Gaddi ਪੁਰਬ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।